ਮੇਰਾ ਨਾਮ ਭਾਜੀ ਰਾਜਵੀਰ ਕੌਰ ਜੀ।
ਪਿੰਡ?
ਪਿੰਡ ਐਮਾ ਕਲਾਂ ਜੀ।
ਤੇ ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਤਰਨਤਾਰਨ ਪੈਂਦਾ।
ਤੇ ਤੁਹਾਨੂੰ ਕੁਝ ਸਮਾਂ ਪਹਿਲਾਂ ਅਸੀਂ ਬਾਡੀ ਸਰਵਿਸ ਦੇ ਪੰਜ ਜੂਸ ਦਿੱਤੇ ਸੀ, ਉਦੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀ?
ਭਾਜੀ, ਉਦੋਂ ਮੈਨੂੰ ਇੱਕ ਤੇ ਮੇਰਾ ਸਿਰ ਸੌਂਦਾ ਸੀ, ਅੱਧਾ ਸਿਰ ਸੌਂਦਾ ਸੀ ਸੱਜੇ ਪਾਸੇ ਦਾ, ਤੇ ਨਾਲ ਮੈਨੂੰ ਸਰਵਾਈਕਲ ਸੀ।
ਹਾਂਜੀ।
ਤੇ
ਜਦੋਂ ਤੁਸੀਂ ਇਹ ਬਾਡੀ ਸਰਵ ਜੂਸ ਵਰਤੇ ਨੇ ਤੇ ਤੁਹਾਨੂੰ ਕਿੰਨੇ ਚਿਰ ਚ ਅਹ, ਤੁਹਾਡੀਆਂ ਦਿੱਕਤਾਂ ਦੂਰ ਹੋ ਗਈਆਂ?
ਇਹ ਭਾਜੀ, ਮੈਂ ਜਦੋਂ ਜੂਸ ਪੀਣਾ ਸ਼ੁਰੂ ਕੀਤਾ ਨਾ, ਤੇ ਪੈਂਤੀ ਦਿਨਾਂ ਦੇ ਵਿੱਚ ਮੇਰੇ ਅੰਦਰੋਂ ਖੂਨ ਦੇ ਜੰਮੇ ਕਲੌਡ ਨਿਕਲੇ ਆ, ਨੱਕ ਰਾਹ ਤੇ ਗਲੇ ਰਾਹ।
ਠੀਕ ਹੈ।
ਤੇ ਉਸ ਤੋਂ ਬਾਅਦ ਆ ਮੈਂ ਬਹੁਤ ਵੀ ਆਪਣੇ ਆਪ ਨੂੰ ਐਕਟਿਵ ਮਹਿਸੂਸ ਕਰ ਰਹੀ ਹਾਂ।
ਤੇ ਇਹ ਜਿਹੜੀਆਂ ਪ੍ਰੋਬਲਮ ਸੀ ਤੁਹਾਨੂੰ ਕਿੰਨਾ ਚਿਰ ਪਹਿਲਾਂ ਦੀਆਂ ਸੀ?
ਇਹ ਜਿਹੜਾ ਮੇਰਾ ਸਿਰ ਸੌਂਦਾ ਸੀ, ਇਹਨੂੰ ਤੇ ਹੋ ਗਏ ਸੀ ਪੰਜ ਛੇ ਸਾਲ, ਤੇ ਜਿਹੜਾ ਮੇਰਾ ਸਰਵਾਈਕਲ ਸੀ ਉਹਨੂੰ ਵੀਹ ਬਾਈ ਸਾਲ ਹੋ ਗਏ ਸੀ।
ਤੇ ਡਾਕਟਰਾਂ ਕੋਲ ਬਹੁਤ ਜ਼ਿਆਦਾ ਤੁਸੀਂ ਖਰਚਾ ਵੀ ਕਰ ਚੁੱਕੇ ਹੋਣੇ ਜੇ?
ਹਾਂਜੀ ਭਾਜੀ, ਡਾਕਟਰਾਂ ਦੇ ਕੋਲ ਅਸੀਂ ਗਏ ਆ ਬਹੁਤ ਥਾਵਾਂ ਤੇ, ਨਾ ਕੋਈ ਅਸੀਂ ਡਾਕਟਰ ਹੀ ਛੱਡਿਆ, ਨਾ ਕੋਈ ਹਸਪੀਟਲ, ਨਾ ਕੋਈ ਮਿਲਣ ਵਾਲਾ। ਅਸੀਂ ਹਿਸਾਬ ਲਾ ਲਓ ਵੀ ਅੰਦਾਜ਼ਾ ਤੇ ਲੱਗਦਾ ਕਿ ਅਸੀਂ ਕੋਈ ਤਿੰਨ ਚਾਰ ਲੱਖ ਰੁਪਈਆ ਅਸੀਂ ਇਹ ਆਪਣੀ ਸਰਵਾਈਕਲ ਤੇ ਸਿਰ ਤੇ ਲਾ ਚੁੱਕੇ ਹੋਣੇ ਆ।
ਲਾ ਚੁੱਕੇ ਹਾਂ।
ਸਾਨੂੰ ਕੋਈ ਫਰਕ ਨਹੀਂ ਪਿਆ। ਤੇ ਜਦੋਂ ਦਾ ਮੈਂ ਇਹ ਜੂਸ ਪੀਤਾ ਹੈ, ਉਦੋਂ ਤੋਂ ਮੈਨੂੰ ਪੈਂਤੀ ਦਿਨਾਂ ਦੇ ਬਾਅਦ ਮੇਰਾ ਜਿਹੜੇ ਕਲੌਡ ਜੰਮੇ ਨਿਕਲੇ ਆ, ਤੇ ਉਸ ਤੋਂ ਬਾਅਦ ਆ ਮੈਨੂੰ ਵੀ ਬਹੁਤ ਮਹਿਸੂਸ ਹੋਇਆ, ਬਹੁਤ ਰਾਹਤ ਮਿਲੀ ਆ ਵੀ ਮੇਰੇ ਸਰੀਰ ਦੇ ਵਿੱਚ ਹੁਣ ਕੋਈ ਮੈਨੂੰ ਪਰੇਸ਼ਾਨੀ ਨਹੀਂ ਲੱਗਦੀ।
ਤੁਹਾਨੂੰ ਇਹ ਵਰਤਿਆਂ ਨੂੰ ਕਿੰਨਾ ਚਿਰ ਹੋ ਗਿਆ?
ਇਹ ਮੈਨੂੰ ਵਰਤਿਆਂ ਨੂੰ ਹੁਣ ਇੱਕ ਸਾਲ ਹੋ ਗਿਆ ਜੀ।
ਤੇ ਉਸ ਤੋਂ ਬਾਅਦ ਦਿੱਕਤਾਂ ਤਾਂ ਨਹੀਂ ਕੋਈ ਆਈ ਹੋਵੇ?
ਨਹੀਂ ਜੀ।
ਠੀਕ ਹੈ। ਤੇ ਜਿਹੜੇ ਵੀਰ ਭੈਣ ਇਹ ਵੀਡੀਓ ਸੁਣ ਰਹੇ ਆ, ਤੇ ਉਹਨਾਂ ਤੁਸੀਂ ਕੀ ਕਹਿਣਾ ਚਾਹੁੰਦੇ ਜੇ?
ਮੈਂ ਤਾਂ ਭਾਜੀ ਇਹੋ ਹੀ ਕਹਿਣਾ ਚਾਹੁੰਦੀ ਆ ਕਿ ਜਿਸ ਤਰ੍ਹਾਂ ਆਪਾਂ ਕਾਰ, ਮੋਟਰਸਾਈਕਲ, ਗੱਡੀ ਦੀ ਸਰਵਿਸ ਕਰਾਉਂਦੇ ਆ, ਇਸੇ ਤਰ੍ਹਾਂ ਆਪਾਂ ਨੂੰ ਬਾਡੀ ਦੀ ਸਰਵਿਸ ਜ਼ਰੂਰ ਕਰਾਉਣੀ ਚਾਹੀਦੀ ਆ। ਭਾਵੇਂ ਕੋਈ ਬਿਮਾਰ ਆ, ਭਾਵੇਂ ਕੋਈ ਤੰਦਰੁਸਤ ਆ, ਇਹ ਹਰ ਇੱਕ ਭੈਣ ਭਰਾ ਨੂੰ, ਬੱਚਿਆਂ ਨੂੰ ਪੀਣੀ ਚਾਹੀਦੀ ਆ।
ਓਕੇ।